ਕੁਛ ਹੀ ਹੋ ਸਕਦਾ ਹੈ। ਠੀਕ ਹੈ, ਕਈ ਵਿੱਚ ਮਤਲਬ ਕਿ ਸਾਡੇ ਆਪਣੇ ਵੀ ਵਿੱਚ ਕਰ ਜਾਂਦੇ ਆ ਇਹੋ ਜਿਹੀਆਂ ਗੱਲਾਂ, ਤੇ ਇਹ ਜਿਹੜੇ ਆਪੋਜੀਸ਼ਨ ਵਾਲਿਆਂ ਤਾਂ ਕਰਨੀਆਂ ਹੀ ਹੁੰਦੀਆਂ। ਤਾਂ ਪੰਚਾਇਤੀ ਇਲੈਕਸ਼ਨ ਤੋਂ ਬਾਅਦ ਇਹ ਮੇਰੇ ਮਗਰ ਪਏ ਹੋਏ ਆ। ਮੈਨੂੰ 4 ਮਹੀਨੇ ਹੋ ਗਏ, ਇਹਨਾਂ ਮੈਨੂੰ ਇੰਨਾ ਕੁ ਪਰੇਸ਼ਾਨ ਕਰ ਦਿੱਤਾ, ਇੰਨਾ ਕੁ ਪਰੇਸ਼ਾਨ ਕੀਤਾ ਹੋਇਆ, ਝੂਠੀਆਂ, ਮਤਲਬ ਕਿ ਝੂਠ ਮਾਰ-ਮਾਰ ਕੇ ਮੇਰੇ ਅਕਸ ਨੂੰ ਬੜਾ ਇਹਨਾਂ ਨੇ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੋਈ ਹੈ ਇਹਨਾਂ ਦੇ ਵਰਕਰਾਂ ਨੇ। ਮੈਂ ਸੁਖਬੀਰ ਸਿੰਘ ਬਾਦਲ ਜੀ ਦੇ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਧਿਆਨ ਵਿੱਚ ਲਿਆਂਦਾ ਹੋਇਆ ਏ। ਹਾਲੇ ਤੱਕ ਵੀ ਮੈਨੂੰ ਟੌਰਚਰ ਕਰ ਰਹੇ ਆ ਕਿ ਬੀਬੀ ਬੋਲਦੀ ਆ ਕੱਲੀ, ਤੇ ਬੀਬੀ ਨੂੰ ਬੰਦ ਕਰਾਓ, ਬੀਬੀ ਨੂੰ ਬੋਲਣੋਂ ਬੰਦ ਕਰਨੀ ਆ ਬੀਬੀ।
ਇਹ ਸਾਰਾ ਜਿਹੜਾ ਕਾਟੋ ਕਲੇਸ਼ ਹੈ, ਇਹਦੇ ਬਾਵਜੂਦ ਤੁਹਾਨੂੰ ਲੱਗਦਾ ਹੈ ਕਿ ਅਕਾਲੀ ਦਲ ਆਉਣ ਵਾਲੀਆਂ ਚੋਣਾਂ 'ਚ ਕੁਝ ਅੱਗੇ ਆਏਗਾ?
ਵੀਰ ਜੀ ਦੇਖੋ, ਬਿਲਕੁਲ ਆਏਗਾ ਅੱਗੇ। ਸੁਖਬੀਰ ਸਿੰਘ ਬਾਦਲ ਜੀ ਬਹੁਤ ਮਿਹਨਤ ਕਰ ਰਹੇ ਆ, ਤਾਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ ਬਿਲਕੁਲ ਅੱਗੇ ਆਏਗਾ। ਜਿਹੜੇ ਸਾਡੇ ਨਾਲੋਂ ਨਾਰਾਜ਼ ਹੋ ਕੇ ਸਾਡੇ ਭੈਣ ਭਰਾ ਜਿਹੜੇ ਬਾਗੀ ਹੋਏ ਨੇ, ਉਹ ਵੀ ਅਕਾਲੀ ਦਲ ਵਿੱਚ ਸ਼ਾਮਲ ਹੋਣਗੇ। ਦੇਖੋ, ਵਰਕਰਾਂ ਦੀ ਨਾਰਾਜ਼ਗੀ ਤਾਂ ਹੁਣ ਮੈਂ ਜਾਣ ਨਹੀਂ ਸਕਦੀ ਵਰਕਰਾਂ ਨੂੰ। ਜੇ ਕੋਈ ਨਾਰਾਜ਼ਗੀ ਹੈ ਤੇ ਸਰਦਾਰ ਸੂਬਾ ਸਿੰਘ ਜੀ ਬਾਦਲ ਇੱਥੇ ਬੈਠੇ ਨੇ, ਇਹਨਾਂ ਨਾਲੋਂ ਸਾਂਝੀ ਕਰਨ ਗੱਲ ਵੀ ਸਾਨੂੰ ਇਹ ਤਕਲੀਫ ਹੈ, ਇੱਥੇ ਸਾਡੀ ਸੁਣਵਾਈ ਨਹੀਂ, ਇੱਥੇ ਕੋਈ ਗੱਲ ਨਹੀਂ ਹੋ ਰਹੀ। ਜਿਹੜੇ ਆਮ ਆਦਮੀ ਪਾਰਟੀ ਵਾਲੇ ਆ, ਇਹ ਸਾਲ 6 ਮਹੀਨਿਆਂ ਦੀ ਗੱਲ ਹੈ, ਇਹ ਸਾਲ 6 ਮਹੀਨੇ ਦੇ ਪ੍ਰਾਹੁਣੇ ਆ, ਇਹਨਾਂ ਦੀ ਸਰਕਾਰ ਦੁਬਾਰਾ ਨਹੀਂ ਆਉਣੀ। ਤੇ ਤੁਸੀਂ ਆਪਣੀ ਸ਼੍ਰੋਮਣੀ ਅਕਾਲੀ ਦਲ ਇੱਕ ਇਤਿਹਾਸਕ ਪਾਰਟੀ ਆ, ਜਿਸ ਨੂੰ ਅੱਜ ਜਿਸ ਦੀ ਪੰਜਾਬ ਨੂੰ ਬਹੁਤ ਵੱਡੀ ਲੋੜ ਹੈ। ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਆ ਸਰਕਾਰ ਨੇ, ਤੇ ਉਹਦੇ ਵਿੱਚ ਮਤਲਬ ਕਿ ਇਹ ਬਹੁਤ ਵਧੀਆ ਉਪਰਾਲਾ ਸੀ ਸਰਕਾਰ ਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Des Punjab ਟੈਲੀਵਿਜ਼ਨ, ਮੈਂ ਹਰਮੇਲਪ੍ਰੀਤ। ਇਹਨਾਂ ਦਿਨਾਂ 'ਚ ਸਿਆਸਤ ਦੇ ਵਿੱਚ ਲਗਾਤਾਰ ਉਥਲ-ਪੁਥਲ ਹੋ ਰਹੀ ਹੈ। ਹਾਲਾਂਕਿ ਚੋਣਾਂ ਦੇ ਵਿੱਚ ਅਜੇ ਸਮਾਂ ਹੈ, ਲੇਕਿਨ ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂ ਇੱਕ ਪਾਰਟੀ ਤੋਂ ਦੂਜੀ ਪਾਰਟੀ ਵਿੱਚ ਜਾਣ ਦਾ ਜਿਹੜਾ ਕ੍ਰਮ ਹੈ, ਉਹ ਜਾਰੀ ਹੈ। ਕਈ ਖਬਰਾਂ ਤੇ ਕਈ ਅਫਵਾਹਾਂ ਨਾਲ-ਨਾਲ ਚੱਲ ਰਹੀਆਂ ਨੇ। ਪਿਛਲੇ ਦਿਨਾਂ 'ਚ ਜੈਤੋ ਹਲਕੇ 'ਚ ਕੁਝ ਲੋਕ ਅਕਾਲੀ ਦਲ ਤੋਂ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੁੰਦੇ ਨੇ ਤੇ ਵਿੱਚ ਵਿਚਾਲੇ ਸੂਬਾ ਸਿੰਘ ਬਾਦਲ ਦਾ ਨਾਮ ਵੀ ਆ ਜਾਂਦਾ ਹੈ ਕਿ ਉਹ ਵੀ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ। ਹਾਲਾਂਕਿ ਬਾਅਦ ਵਿੱਚ ਇਹ ਪੋਸਟ ਕਿਸੇ ਅਖਬਾਰ ਨੇ ਜਿਹੜੀ ਪਾਈ ਸੀ, ਉਸ ਨੂੰ ਹਟਾ ਦਿੱਤਾ ਗਿਆ, ਲੇਕਿਨ ਇਸ ਨੂੰ ਲੈ ਕੇ ਕਾਫੀ ਜਿਹੜੀ ਹੈ ਅਸੀਂ ਕਹਿ ਸਕਦੇ ਕਿ ਹਲਕੇ ਦੇ ਵਿੱਚ ਚਰਚਾ ਹੋ ਰਹੀ ਹੈ। ਮੇਰੇ ਨਾਲ ਇਸ ਵੇਲੇ ਇਸਤਰੀ ਅਕਾਲੀ ਦਲ ਦੇ ਉੱਘੇ ਆਗੂ ਬੀਬੀ ਅਮਰਜੀਤ ਕੌਰ ਪੰਜਗਰਾਈਂ ਨੇ, ਉਹਨਾਂ ਨਾਲ ਸਾਰੇ ਮਾਮਲੇ ਤੇ ਚਰਚਾ ਕਰਦੇ ਹਾਂ। ਬੀਬੀ, ਸਵਾਗਤ ਤੁਹਾਡਾ।
ਧੰਨਵਾਦ ਜੀ, ਧੰਨਵਾਦ, thank you.
ਇਹ ਜਿਹੜਾ ਸਾਰਾ ਮਾਮਲਾ ਹੈ, ਖਾਸ ਤੌਰ ਤੇ ਸੂਬਾ ਸਿੰਘ ਬਾਦਲ ਦੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਦੀ ਜਿਹੜੀ ਅਫਵਾਹ ਪਿਛਲੇ ਦਿਨਾਂ 'ਚ ਫੈਲੀ, ਇਹਨੂੰ ਤੁਸੀਂ ਕਿਵੇਂ ਵੇਖਦੇ ਹੋ?
ਦੇਖੋ, ਦੂਜਾ ਵੀਰ ਜੀ, ਇਹ ਮਤਲਬ ਕਿ ਬਹੁਤ ਹੀ ਮੰਦਭਾਗੀ, ਝੂਠੀ ਤੇ ਬੇਬੁਨਿਆਦ ਖਬਰ ਹੈ।
ਜੀ।
ਕੋਈ ਸੂਬਾ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਨਹੀਂ ਛੱਡ ਸਕੇ। ਹਰ ਇੱਕ ਬੰਦਾ ਮਤਲਬ ਕਿ ਚੜ੍ਹਦੀ ਕਲਾ ਵਾਲੇ ਪਾਸੇ ਨੂੰ ਜਾਂਦਾ ਹੈ। ਤੇ ਇਹ ਤਾਂ ਪੰਜਾਬ ਦੇ ਵਿੱਚੋਂ ਜਾ ਰਹੇ ਆ, ਤੇ ਇੱਧਰ ਸੂਬਾ ਸਿੰਘ ਬਾਦਲ ਕਿਉਂ ਜਾਣਗੇ? ਬਾਕੀ ਸੂਬਾ ਸਿੰਘ ਬਾਦਲ ਅਕਾਲੀ ਦਲ ਜਿਹੜੇ ਟਕਸਾਲੀ ਅਕਾਲੀ ਦਲ ਦੇ ਜਿਹੜੇ ਸਾਡੇ ਸਰਦਾਰ ਗੁਰਦੇਵ ਸਿੰਘ ਜੀ ਬਾਦਲ ਸਾਡੇ ਖੇਤੀਬਾੜੀ ਮੰਤਰੀ ਰਹੇ ਆ, ਜੋ ਸਾਡੇ ਮਰਹੂਮ ਨੇਤਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਸੱਜੀ ਖੱਬੀ ਬਾਂਹ ਸੀ, ਇਹ ਉਹਨਾਂ ਦੇ ਸੁਪੁੱਤਰ ਨੇ ਅਤੇ ਹਲਕਾ ਇੰਚਾਰਜ ਜੈਤੋ ਨੇ। ਤੇ ਇਹ ਕਿਵੇਂ ਇਹ ਸੋਚ ਵੀ ਨਹੀਂ ਸਕਦੇ ਕਿ ਅਸੀਂ ਆਪਣਾ ਜਿਹੜਾ ਇਹ ਸ਼੍ਰੋਮਣੀ ਅਕਾਲੀ ਦਲ ਛੱਡੀਏ। ਤਾਂ ਇਹ ਜਿਹੜੀ ਖਬਰ ਲੱਗੀ ਹੈ, ਝੂਠੀ ਤੇ ਬੇਬੁਨਿਆਦ ਹੈ। ਤਾਂ ਇਹ ਬਹੁਤ ਮਾੜੀ ਗੱਲ ਹੈ, ਕਿਸੇ ਦਾ ਅਕਸ ਖਰਾਬ ਕਰਨਾ ਪਾਰਟੀ ਦੇ ਵਿੱਚ, ਕਿਸੇ ਨੂੰ ਲੈਟ ਡਾਊਨ ਕਰਨਾ, ਵੇਖੋ ਇਹ ਬਹੁਤ ਮਾੜੀ ਗੱਲ ਹੈ।
ਅੱਛਾ, ਇਸ ਤਰ੍ਹਾਂ ਦੀ ਇਹ ਤਾਂ ਇੱਕ ਪੋਸਟ ਜਿਹੜੀ ਕੱਲ੍ਹ ਪਰਸੋਂ ਪਈ, ਉਹਦਾ ਰੌਲਾ ਹੈ। ਇਸ ਤੋਂ ਪਹਿਲਾਂ ਵੀ ਕੁਝ ਅਖਬਾਰਾਂ 'ਚ, ਹਿੰਦੀ ਪੰਜਾਬੀ ਦੇ ਅਖਬਾਰਾਂ 'ਚ ਖਬਰਾਂ ਛਪੀਆਂ, ਜਿਹੜੇ ਸੂਬਾ ਸਿੰਘ ਬਾਦਲ ਹੈ ਉਹ ਅਕਾਲੀ ਦਲ ਦੀ ਹਾਈ ਕਮਾਂਡ ਦੇ ਨਾਲ ਕੁਝ ਨਾਰਾਜ਼ਗੀ ਹੈ ਤੇ ਉਹ ਪਾਰਟੀ ਛੱਡ ਸਕਦੇ ਨੇ। ਇਸ ਤਰ੍ਹਾਂ ਦੀਆਂ ਖਬਰਾਂ ਪਹਿਲਾਂ ਵੀ ਆਈਆਂ।
ਨਹੀਂ, ਦੇਖੋ, ਇਹ ਤਾਂ ਮੈਂ ਨਹੀਂ ਕਹਿ ਸਕਦੀ, ਸੂਬਾ ਸਿੰਘ ਬਾਦਲ ਜੀ ਨੂੰ ਪਤਾ ਹੋਊਗਾ, ਪਰ ਵੈਸੇ ਅਸੀਂ 24 ਘੰਟੇ ਸੂਬਾ ਸਿੰਘ ਬਾਦਲ ਜੀ ਦੇ ਨਾਲ ਵਿਚਰਦੇ ਹਾਂ, ਰਹਿੰਦੇ ਹਾਂ। ਕੋਈ ਪਾਰਟੀ ਨਾਲ ਨਾਰਾਜ਼ਗੀ ਵਾਲੀ ਗੱਲ ਨਹੀਂ। ਪਿੱਛੇ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਜੋ ਮਤਲਬ ਕਿ ਜਥੇਬੰਦੀਆਂ ਬਣਾਈਆਂ ਨੇ, ਉਹਦੇ ਵਿੱਚ ਬੇਸ਼ੱਕ ਸੂਬਾ ਸਿੰਘ ਬਾਦਲ ਜੀ ਨਹੀਂ, ਬਹੁਤ ਸਾਰੇ ਬੰਦੇ ਨਹੀਂ ਜਿਹੜੇ ਇਲਾਕੇ ਦੇ ਵਿੱਚ ਬਹੁਤ ਸਾਰਾ ਮਤਲਬ ਕਿ ਬਹੁਤ ਵਧੀਆ ਕੰਮ ਕਰ ਰਹੇ ਨੇ, ਵਰਕ ਕਰਦੇ ਨੇ, ਬਹੁਤ ਸਾਰੇ ਬੰਦੇ ਨਹੀਂ ਹੈਗੇ, ਕੋਈ ਗੱਲ ਨਹੀਂ, ਪਾਰਟੀ ਕੋਲ ਹੋਰ ਬਹੁਤ ਵਧੀਆ ਜਗ੍ਹਾਵਾਂ ਪਈਆਂ ਨੇ। ਜਥੇਬੰਦੀ
ਇੰਚਾਰਜ ਹੋਣਾ ਵੀ ਤਾਂ ਆਪਣੇ ਆਪ 'ਚ ਇੱਕ ਅਹੁਦਾ ਤੇ ਇੱਕ ਜ਼ਿੰਮੇਵਾਰੀ।
ਇਹ ਵੀ ਇੱਕ ਅਹੁਦਾ ਹੈ ਜੀ, ਹਲਕਾ ਇੰਚਾਰਜ ਕਿਹੜਾ ਛੋਟੀ ਪੋਸਟ ਹੈ, ਇਹ ਵੀ ਇੱਕ ਅਹੁਦਾ ਹੈ। ਵੇਖੋ, ਇੱਕ ਇਲਾਕੇ ਦਾ, ਇੱਕ ਹਲਕੇ ਦਾ ਮਤਲਬ ਕਿ ਉਹਨੂੰ ਜ਼ਿੰਮੇਵਾਰੀ ਦਿੱਤੀ ਹੋਈ ਆ, ਇਹ ਕੋਈ ਛੋਟੀ ਮੋਟੀ ਗੱਲ ਥੋੜਾ ਹੈਗੀ ਆ। ਤੇ ਬਾਕੀ ਜੇ ਮਤਲਬ ਕਿ ਕਿਤੇ ਕਹੀਏ ਅਸੀਂ ਜਥੇਬੰਦੀ ਦੇ ਵਿੱਚ ਨਹੀਂ ਲਿਆ, ਤੇ ਜਥੇਬੰਦੀਆਂ ਤਾਂ ਹੋਰ ਬਥੇਰੀਆਂ ਬਣਨੀਆਂ ਨੇ ਤੇ ਬਹੁਤ ਸਾਰੇ ਅਹੁਦੇ ਪਏ ਨੇ, ਤੇ ਕੋਈ ਗੱਲ ਨਹੀਂ, ਇਹ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇਖਣਗੇ, ਸਾਡੇ ਮਤਲਬ ਕਿ ਹਾਈ ਕਮਾਂਡ ਹੈਗੀ ਆ ਸਾਡੀ, ਤੇ ਉਹ ਵੇਖਣਗੇ ਕਿ ਮੈਂ ਕਿੱਥੇ ਕਿੱਥੇ ਵਰਕਰ ਨੂੰ ਮੈਂ ਐਡਜਸਟ ਕਰਨਾ ਹੈ, ਉਹ ਦੇਖਣਗੇ, ਕੋਈ ਨਾਰਾਜ਼ਗੀ ਵਾਲੀ ਗੱਲ ਨਹੀਂ ਹੁੰਦੀ ਪਾਰਟੀ ਦੇ ਵਿੱਚ।
ਅੱਛਾ, ਇਹ ਜਿਹੜੀਆਂ ਸਾਰੀਆਂ ਅਫਵਾਹਾਂ ਫੈਲਾਈਆਂ ਗਈਆਂ ਪਿਛਲੇ ਦਿਨ ਜਾਂ ਫੈਲੀਆਂ, ਉਹਨਾਂ ਦੇ ਪਿੱਛੇ ਤੁਹਾਨੂੰ ਕੀ ਲੱਗਦਾ ਹੈ ਕਿਸ ਦਾ ਹੱਥ ਹੈ?
ਹਾਂਜੀ,
ਪਾਰਟੀ ਦੇ ਅੰਦਰ ਹੀ ਕੁਝ ਲੋਕ ਸੂਬਾ ਸਿੰਘ ਬਾਦਲ ਦੀ ਵਿਰੋਧਤਾ ਕਰਨ ਵਾਲੇ ਉਹ ਖਬਰਾਂ ਫੈਲਾ ਸਕਦੇ ਨੇ, ਜਾਂ ਆਮ ਆਦਮੀ ਪਾਰਟੀ ਦੇ ਦੁਆਰੇ ਚੋਂ ਇਹ ਖਬਰਾਂ ਆਈਆਂ ਨੇ, ਕਿੱਥੋਂ ਆਈਆਂ ਤੁਹਾਨੂੰ ਲੱਗਦਾ ਹੈ?
ਦੇਖੋ ਪੱਤਰਕਾਰ ਸਾਹਿਬ, ਦੇਖੋ, ਇਹ ਸਾਰਾ ਕੁਝ ਹੀ ਹੋ ਸਕਦਾ ਹੈ। ਠੀਕ ਹੈ, ਕਈ ਵਿੱਚ ਮਤਲਬ ਕਿ ਸਾਡੇ ਆਪਣੇ ਵੀ ਵਿੱਚ ਕਰ ਜਾਂਦੇ ਆ ਇਹੋ ਜਿਹੀਆਂ ਗੱਲਾਂ, ਤੇ ਇਹ ਜਿਹੜੇ ਆਪੋਜੀਸ਼ਨ ਵਾਲਿਆਂ ਤਾਂ ਕਰਨੀਆਂ ਹੀ ਹੁੰਦੀਆਂ, ਤੇ ਕਈ ਵਾਰ ਸਾਡੇ ਆਪਣੇ ਬੰਦੇ ਵੀ ਕਰ ਜਾਂਦੇ ਆ ਗੱਲਾਂ ਇਹੋ ਜਿਹੀਆਂ।
ਅੱਛਾ, ਕਈ ਲੋਕ ਕਹਿੰਦੇ ਨੇ ਕਿ ਸਰਕਾਰ ਹੈ, ਇਸ ਲਈ ਦਬਾਅ ਪਾ ਕੇ ਵੀ ਕੁਝ ਲੋਕਾਂ ਨੂੰ ਸ਼ਾਮਲ ਕਰਵਾਇਆ ਜਾ ਸਕਦਾ ਹੁੰਦਾ ਹੈ। ਤਾਂ ਤੁਹਾਨੂੰ ਲੱਗਦਾ ਕਿ ਪਿਛਲੇ 3.5 ਸਾਲਾਂ ਦੇ ਵਿੱਚ ਤੁਹਾਡੀ ਪਾਰਟੀ ਦੇ ਜਾਂ ਤੁਹਾਡੇ ਆਸੇ-ਪਾਸੇ ਦੇ ਕੁਝ ਲੋਕਾਂ ਤੇ ਕੋਈ ਇਸ ਤਰ੍ਹਾਂ ਦਾ ਦਬਾਅ ਪਿਆ ਕਿ ਸਾਡੀ ਪਾਰਟੀ ਚ ਆਓ?
ਦੇਖੋ, ਦਬਾਅ ਵਾਲੀ ਗੱਲ ਜਿਹੜੀ ਹੈਗੀ ਆ, ਇਹ ਆਮ ਆਦਮੀ ਪਾਰਟੀ ਵਾਲੇ ਇਹ ਮਤਲਬ ਕਿ ਹਰ ਬੰਦੇ ਨੂੰ, ਮੈਂ ਦੇਖੋ ਪੰਚਾਇਤੀ ਇਲੈਕਸ਼ਨ ਦੇ ਵਿੱਚ ਸਾਡੇ ਕਾਂਗਰਸ ਵਾਲਿਆਂ ਕੋਈ ਬੰਦਾ ਨਹੀਂ ਸੀ ਖੜਾ ਕੀਤਾ। ਅਕਾਲੀ ਦਲ ਦੇ ਮਤਲਬ ਕਿ ਜੋ ਸਾਡਾ ਪਿੰਡ ਹੈ ਪੰਜਗਰਾਈਂ ਕਲਾਂ, ਉੱਥੇ ਮੈਂ ਤਿੰਨੇ ਪੰਚਾਇਤਾਂ ਦੇ ਤਿੰਨੇ ਸਰਪੰਚ ਔਰ ਤਿੰਨੇ ਜਿੰਨੇ ਜਿੰਨੇ ਮੈਂਬਰ ਖੜੇ ਹੋ ਸਕਦੇ ਸੀ, ਮੈਂ ਉੱਥੇ ਖੜੇ ਕੀਤੇ। ਤਾਂ ਪੰਚਾਇਤੀ ਇਲੈਕਸ਼ਨ ਤੋਂ ਬਾਅਦ ਇਹ ਮੇਰੇ ਮਗਰ ਪਏ ਹੋਏ ਆ। ਮੈਨੂੰ 4 ਮਹੀਨੇ ਹੋ ਗਏ, ਇਹਨਾਂ ਮੈਨੂੰ ਇੰਨਾ ਕੁ ਪਰੇਸ਼ਾਨ ਕਰ ਦਿੱਤਾ, ਇੰਨਾ ਕੁ ਪਰੇਸ਼ਾਨ ਕੀਤਾ ਹੋਇਆ, ਝੂਠੀਆਂ ਮਤਲਬ ਕਿ ਝੂਠ ਮਾਰ ਮਾਰ ਕੇ ਮੇਰੇ ਅਕਸ ਨੂੰ ਬੜਾ ਇਹਨਾਂ ਨੇ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੋਈ ਹੈ ਇਹਨਾਂ ਦੇ ਵਰਕਰਾਂ ਨੇ। ਹਰ ਕੰਮ ਦੇ ਵਿੱਚ, ਕੋਈ ਕੰਮ ਆ, ਹਰ ਕੰਮ ਦੇ ਵਿੱਚ ਇਹ ਲੱਤ ਅੜਾਉਂਦੇ ਆ। ਹਰ ਕੰਮ ਦੇ ਪੁਲਿਸ ਨੂੰ ਕੋਈ ਸਿੱਧਾ ਕੰਮ ਇਹ ਕਰਨ ਨਹੀਂ ਦਿੰਦੇ, ਪੁਲਿਸ ਨੂੰ ਕੋਈ ਕੰਮ ਵੀ, ਪੁਲਿਸ ਨੂੰ ਲੋਕਾਂ ਨੂੰ ਇਨਸਾਫ ਤਾਂ ਦੇਣ ਹੀ ਨਹੀਂ ਦਿੰਦੇਗੇ। ਤੇ ਮੈਨੂੰ ਬੜਾ ਪਰੇਸ਼ਾਨ ਕੀਤਾ ਹੋਇਆ। ਮੈਂ ਸੁਖਬੀਰ ਸਿੰਘ ਬਾਦਲ ਜੀ ਦੇ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਧਿਆਨ ਵਿੱਚ ਲਿਆਂਦਾ ਹੋਇਆ ਏ। ਹਾਲੇ ਤੱਕ ਵੀ ਮੈਨੂੰ ਟੌਰਚਰ ਕਰ ਰਹੇ ਆ ਕਿ ਬੀਬੀ ਬੋਲਦੀ ਆ ਕੱਲੀ ਤੇ ਬੀਬੀ ਨੂੰ ਬੰਦ ਕਰਾਓ, ਬੀਬੀ ਨੂੰ ਬੋਲਣੋਂ ਬੰਦ ਕਰਨੀ ਆ ਬੀਬੀ। ਤੇ ਇਹੀ ਚਾਲਾਂ ਏ ਵੀ ਅਗਲਾ ਅੱਕ ਕੇ ਤੇ ਸਾਡੇ ਵਿੱਚ ਆ ਜਾਏਗਾ।
ਅਕਾਲੀ ਦਲ ਨੇ ਪਿਛਲੇ ਕੁਝ ਸਮੇਂ 'ਚ ਕਾਫੀ ਮਾੜਾ ਦੌਰ ਦੇਖਿਆ ਹੈ। ਬੇਅਦਬੀ ਕਾਂਡ ਹੁੰਦਾ, ਉਸ ਤੋਂ ਬਾਅਦ ਅਕਾਲੀ ਦਲ ਦੇ ਉੱਤੇ ਕਈ ਤਰ੍ਹਾਂ ਦੇ ਇਲਜ਼ਾਮ ਲੱਗਦੇ ਨੇ, ਅਕਾਲੀ ਦਲ ਬੈਕਫੁੱਟ ਤੇ ਜਾਂ ਹਾਸ਼ੀਏ ਤੇ ਚਲਾ ਜਾਂਦਾ ਹੈ। ਉਸ ਤੋਂ ਬਾਅਦ ਹੁਣ 10-11 ਸਾਲਾਂ ਤੋਂ ਬਾਅਦ ਅਕਾਲੀ ਦਲ ਮੁੜ ਵਾਪਸੀ ਕਰਨ ਲਈ ਤਾਂਘ ਰਿਹਾ ਹੈ। ਇੱਕ ਪਾਸੇ ਇਹ ਸਾਰੀਆਂ ਕੋਸ਼ਿਸ਼ਾਂ ਚੱਲ ਰਹੀਆਂ ਨੇ, ਸੁਖਬੀਰ ਬਾਦਲ ਇੱਕ ਵਾਰੀ ਫਿਰ ਐਕਟਿਵ ਹੋ ਕੇ ਲਗਾਤਾਰ ਪੰਜਾਬ ਦੇ ਵਿੱਚ ਘੁੰਮ ਰਹੇ ਨੇ ਔਰ ਪ੍ਰਾਊਡ ਟੂ ਬੀ ਅਕਾਲੀ ਦੀ ਮੁਹਿੰਮ ਦੁਬਾਰਾ ਚਲਾਈ ਗਈ ਹੈ। ਲੇਕਿਨ ਇਹਦੇ ਦਰਮਿਆਨ ਅਕਾਲੀ ਦਲ ਦੇ ਅੰਦਰ ਜਿਹੜੀ ਹੈ ਧੜੇਬੰਦੀ, ਉਹ ਜਿਵੇਂ ਕਿ ਇੱਕ ਬਾਗੀ ਧੜਾ ਹੈ, ਇੱਕ ਦੂਸਰਾ ਧੜਾ ਹੈ, ਜਿਨ੍ਹਾਂ ਦੀ ਚੋਣ ਪ੍ਰਧਾਨਗੀ ਦੀ 11 ਤਰੀਕ ਨੂੰ ਕਰਨੀ ਔਰ ਇਹਨਾਂ ਨੇ ਕਰ ਲਈ ਹੈ। ਤਾਂ ਇਹ ਸਾਰਾ ਜਿਹੜਾ ਕਾਟੋ ਕਲੇਸ਼ ਹੈ, ਇਹਦੇ ਬਾਵਜੂਦ ਤੁਹਾਨੂੰ ਲੱਗਦਾ ਹੈ ਕਿ ਅਕਾਲੀ ਦਲ ਆਉਣ ਵਾਲੀਆਂ ਚੋਣਾਂ 'ਚ ਕੁਝ ਅੱਗੇ ਆਏਗਾ?
ਵੀਰ ਜੀ ਦੇਖੋ, ਬਿਲਕੁਲ ਆਏਗਾ ਅੱਗੇ। ਸੁਖਬੀਰ ਸਿੰਘ ਬਾਦਲ ਜੀ ਬਹੁਤ ਮਿਹਨਤ ਕਰ ਰਹੇ ਆ, ਤਾਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ ਬਿਲਕੁਲ ਅੱਗੇ ਆਏਗਾ। ਜਿਹੜੇ ਸਾਡੇ ਨਾਲੋਂ ਨਾਰਾਜ਼ ਹੋ ਕੇ ਸਾਡੇ ਭੈਣ ਭਰਾ ਜਿਹੜੇ ਬਾਗੀ ਹੋਏ ਨੇ, ਉਹ ਵੀ ਅਕਾਲੀ ਦਲ ਵਿੱਚ ਸ਼ਾਮਲ ਹੋਣਗੇ। ਔਰ 27 ਦੇ ਵਿੱਚ ਜਿਹੜੀ ਹੈ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਵਿੱਚ ਆਏਗੀ ਔਰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਮੁੱਖ ਮੰਤਰੀ ਹੋਣਗੇ। ਇਹ ਤੁਸੀਂ ਲਿਖ ਲਓ।
ਅੱਛਾ, ਇਸ ਤਰ੍ਹਾਂ ਸੇ ਹਲਕੇ ਦੀ ਗੱਲ ਮੈਂ ਵਾਪਸ ਕਰਾਂ ਤਾਂ ਤੁਸੀਂ ਜਿਵੇਂ ਕੀਤਾ ਕਿ ਇਹ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ, ਲੇਕਿਨ ਬਹੁਤ ਸਾਰੇ ਲੋਕ ਇਸ ਹਲਕੇ ਦੇ ਵਿੱਚ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਕਿ ਅਕਾਲੀ ਦਲ ਦੇ ਬਹੁਤ ਸਾਰੇ ਵਰਕਰ ਜਿਹੜੇ ਆ ਉਹ ਆਮ ਆਦਮੀ ਪਾਰਟੀ ਦੇ ਵਿੱਚ ਪਿਛਲੇ ਦਿਨਾਂ 'ਚ ਸ਼ਾਮਲ ਹੋਏ। ਨੇੜੇ ਪਿੰਡ ਹੈਗਾ ਮੱਤਾ, ਉੱਥੇ ਬਹੁਤ ਸਾਰੇ ਲੋਕ ਸ਼ਾਮਲ ਹੋ ਗਏ। ਦਾਅਵਾ ਤਾਂ ਇਹ ਕੀਤਾ ਜਾ ਰਿਹਾ ਕਿ ਪਿੰਡ ਦੇ ਵਿੱਚ ਹੁਣ ਕੋਈ ਅਕਾਲੀ ਵਰਕਰ ਨਹੀਂ ਬਚਿਆ। ਔਰ ਜੈਤੋ ਦੇ ਵਿੱਚ ਜਾਂ ਪਿੰਡ ਭਗਤੂਆਣਾ ਦੇ ਵਿੱਚ ਦੁਲਟ ਪਰਿਵਾਰ ਜਿਹੜਾ ਇੱਕ ਵੱਡਾ ਉਹਨਾਂ ਦਾ ਨਾਮ ਹੈ ਔਰ ਕਰਨ ਦੁਲਟ ਇੱਕ ਸਰਗਰਮ ਨੌਜਵਾਨ ਆਗੂ, ਉਹ ਪਾਰਟੀ ਛੱਡ ਦਿੰਦੇ ਨੇ ਔਰ ਕੱਲ੍ਹ ਇੱਕ ਇਹਨਾਂ ਦੇ ਸੂਬਾ ਸਿੰਘ ਬਾਦਲ ਹੋਰਾਂ ਦੇ ਇੱਕ ਸਾਥੀ ਦੀ ਜਿਹੜੀ ਆਮ ਆਦਮੀ ਪਾਰਟੀ ਸ਼ਮੂਲੀਅਤ ਹੋ ਜਾਂਦੇ। ਤਾਂ ਇਹ ਜਿਹੜੇ ਵਰਕਰਾਂ ਦੀ ਨਾਰਾਜ਼ਗੀ ਫਿਰ ਕਿਉਂ ਹੈ, ਜੇ ਸਾਹਮਣੇ ਤੁਹਾਨੂੰ ਲੱਗਦਾ ਕਿ ਆਉਣ ਵਾਲੀ ਸਰਕਾਰ ਸਾਡੀ ਹੈ?
ਦੇਖੋ, ਵਰਕਰਾਂ ਦੀ ਨਾਰਾਜ਼ਗੀ ਤਾਂ ਹੁਣ ਮੈਂ ਜਾਣ ਨਹੀਂ ਸਕਦੀ ਵਰਕਰਾਂ ਨੂੰ। ਜੇ ਕੋਈ ਨਾਰਾਜ਼ਗੀ ਹੈ ਤੇ ਸਰਦਾਰ ਸੂਬਾ ਸਿੰਘ ਜੀ ਬਾਦਲ ਇੱਥੇ ਬੈਠੇ ਨੇ, ਇਹਨਾਂ ਨਾਲੋਂ ਸਾਂਝੀ ਕਰਨ ਗੱਲ ਵੀ ਸਾਨੂੰ ਇਹ ਤਕਲੀਫ ਹੈ, ਇੱਥੇ ਸਾਡੀ ਸੁਣਵਾਈ ਨਹੀਂ, ਇੱਥੇ ਕੋਈ ਗੱਲ ਨਹੀਂ ਹੋ ਰਹੀ। ਬਾਕੀ ਤੁਸੀਂ ਦੇਖਦੇ ਹੋ ਕਿ ਜਿਹੜੇ ਇਹ ਝਾੜੂ ਵਾਲੇ ਆ, ਆਮ ਆਦਮੀ ਪਾਰਟੀ ਵਾਲੇ ਆ, ਇਹ ਝੂਠ ਮਾਰਨ ਤੇ ਅਫਵਾਹਾਂ ਫੈਲਾਉਣ 'ਚ ਮਾਹਿਰ ਨੇ। ਸਾਡੇ ਬੰਦਿਆਂ ਨੂੰ ਮਤਲਬ ਕਿ ਗੁੰਮਰਾਹ ਕਰ ਰਹੇ ਆ, ਜਾਂ ਕਿਸੇ ਤੇ ਦਬਾਅ ਪਾਤਾ, ਜਾਂ ਕਿਸੇ ਨੂੰ ਗੁੰਮਰਾਹ ਕਰ ਦਿੱਤਾ, ਜਾਂ ਕਿਸੇ ਨੂੰ ਪਰਚੇ ਦਾ ਡਰ ਦੇ ਦਿੱਤਾ। ਮੈਂ ਆਪਣੀ ਗੱਲ ਕੀਤੀ ਆ ਵੀ ਮੈਨੂੰ ਵੀ ਤਾਂ 4 ਮਹੀਨੇ ਤੋਂ ਪਰੇਸ਼ਾਨ, 5 ਮਹੀਨੇ ਤੋਂ ਕਰ ਰਹੇ ਆ। ਤਾਂ ਕੀ ਇਹਨਾਂ ਦੀ ਮਨਸ਼ਾ ਹੈ? ਤੁਸੀਂ ਸਮਝਦੇ ਹੀ ਆ ਵੀ ਇਹਨਾਂ ਦੀ ਕੀ ਮਨਸ਼ਾ ਹੈ। ਤਾਂ ਦੇਖੋ, ਜਿਹੜੇ ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰੇ ਪੰਜਾਬ ਦੇ, ਮਤਲਬ ਕਿ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਾਹਿਬਾਨਾਂ ਨੂੰ, ਅਹੁਦੇਦਾਰ ਸਾਹਿਬਾਨਾਂ ਨੂੰ, ਵਰਕਰ ਸਾਹਿਬਾਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਮੈਂ ਇੱਕ ਬੇਨਤੀ ਤੇ ਇੱਕ ਅਪੀਲ ਕਰਦੀ ਹਾਂ ਕਿ ਇਹ ਜਿਹੜੇ ਆਮ ਆਦਮੀ ਪਾਰਟੀ ਵਾਲੇ ਆ, ਇਹ ਸਾਲ 6 ਮਹੀਨਿਆਂ ਦੀ ਗੱਲ ਹੈ, ਇਹ ਸਾਲ 6 ਮਹੀਨੇ ਦੇ ਪ੍ਰਾਹੁਣੇ ਆ, ਇਹਨਾਂ ਦੀ ਸਰਕਾਰ ਦੁਬਾਰਾ ਨਹੀਂ ਆਉਣੀ। ਤੇ ਤੁਸੀਂ ਆਪਣੀ ਸ਼੍ਰੋਮਣੀ ਅਕਾਲੀ ਦਲ ਇੱਕ ਇਤਿਹਾਸਕ ਪਾਰਟੀ ਆ, ਜਿਸ ਨੂੰ ਅੱਜ ਜਿਸ ਦੀ ਪੰਜਾਬ ਨੂੰ ਬਹੁਤ ਵੱਡੀ ਲੋੜ ਹੈ, ਤਾਂ ਤੁਸੀਂ ਇਹਨਾਂ ਦੀਆਂ ਚਾਲਾਂ ਵਿੱਚ ਆ ਕੇ, ਇਹਨਾਂ ਦੇ ਝੂਠਾਂ ਵਿੱਚ ਆ ਕੇ, ਇਹ ਤੁਹਾਨੂੰ ਗੁੰਮਰਾਹ ਕਰਕੇ ਆਪਣੇ ਵਿੱਚ ਸ਼ਾਮਲ ਕਰ ਰਹੇ ਆ। ਤਾਂ ਮੈਂ ਸਾਰੇ ਪੰਜਾਬ ਦੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨਾਂ ਨੂੰ, ਲੀਡਰ ਸਾਹਿਬਾਨਾਂ ਨੂੰ ਬੇਨਤੀ ਕਰਦੀ ਹਾਂ, ਤੁਹਾਡੇ ਮਾਧਿਅਮ ਰਾਹੀਂ ਮੈਂ ਇੱਕ ਸੁਨੇਹਾ ਦਿੰਦੀ ਹਾਂ ਕਿ ਤੁਸੀਂ ਇਹਨਾਂ ਦੀਆਂ ਚਾਲਾਂ ਤੋਂ ਬਚ ਕੇ ਆਪਣਾ ਸ਼੍ਰੋਮਣੀ ਅਕਾਲੀ ਦਲ ਨਾ ਛੱਡੋ, ਸਗੋਂ ਇਹਨਾਂ ਦੇ ਵਰਕਰਾਂ ਨੂੰ, ਇਹਨਾਂ ਦੇ ਜੋ ਇਹ ਕਿਹੜਾ ਕਿਸੇ ਦੀ ਗੱਲ ਸੁਣ ਰਹੇ ਆ, ਇਹਨਾਂ ਦੇ ਵਰਕਰ ਵੀ ਤੇ ਨਾਰਾਜ਼ ਨੇ, ਤੁਸੀਂ ਉਹਨਾਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਮਾਂ ਉਹਨਾਂ ਦੀ ਸ਼ਮੂਲੀਅਤ ਕਰਾ ਕੇ ਆਪਾਂ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੀਏ।
ਮਤਲਬ ਹੁਣ ਪਾਰਟੀਆਂ ਨੂੰ ਉਧਾਰੇ ਵਰਕਰ ਹੀ ਲੈਣੇ ਪਿਆ ਕਰਨਗੇ?
ਉਧਾਰੇ ਵਰਕਰ ਹੀ ਆ, ਦੇਖੀ ਜਾਂਦੇ ਹੋ ਤੁਸੀਂ, ਉਧਾਰੇ ਵਰਕਰ ਹੀ ਆ। ਜਿਹੜੇ ਟਕਸਾਲੀ ਬੰਦੇ ਆ, ਉਹ ਤਾਂ ਬੈਠੇ ਆ ਜਿੱਥੇ ਬੈਠੇ ਆ। ਆਹ ਜਿਹੜੇ ਝਾੜੂ ਵਾਲੇ ਨਵੇਂ ਆਏ ਆ, ਲਾਲਾ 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 ਕਰਕੇ, ਇਹਨਾਂ ਨੇ ਹੁਣ ਤੁਹਾਨੂੰ ਪਤਾ ਹੀ ਆ, ਤੁਸੀਂ ਸਾਡੇ ਨਾਲੋਂ ਬਿਹਤਰ ਜਾਣਦੇ ਹੋ, ਸਾਡੇ ਨਾਲੋਂ ਤੁਹਾਨੂੰ ਵੱਧ ਪਤਾ ਹੈ। ਤੇ ਦੇਖ ਲਓ ਤੁਸੀਂ ਪੰਜਾਬ ਦੇ ਵਿੱਚ ਕੀ ਹਾਲ ਹੈ।
ਅੱਛਾ, ਇਹ ਸਰਕਾਰ ਬਹੁਤ ਸਾਰੇ ਦਾਅਵੇ ਕਰਦੀ ਹੈ ਕਿ ਅਸੀਂ ਬਹੁਤ ਐਸੇ ਕੰਮ ਕਰਤੇ ਜਿਹੜੇ ਅਸੀਂ ਕਹੇ ਵੀ ਨਹੀਂ ਸੀ, ਜਿਨ੍ਹਾਂ ਦਾ ਵਾਅਦਾ ਵੀ ਨਹੀਂ ਸੀ ਕੀਤਾ। ਸਰਕਾਰ ਇਹ ਦਾਅਵਾ ਕਰਦੀ ਹੈ। ਖਾਸ ਤੌਰ ਤੇ ਨਸ਼ਿਆਂ ਨੂੰ ਲੈ ਕੇ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ ਔਰ ਬਿਕਰਮ ਸਿੰਘ ਮਜੀਠੀਆ ਹੋਰਾਂ ਦੀ ਜਿਹੜੀ ਗ੍ਰਿਫਤਾਰੀ ਹੈ, ਉਸ ਨੂੰ ਜੋੜ ਕੇ ਜਿਸ ਤਰ੍ਹਾਂ ਦਾ ਇਹ ਪ੍ਰਚਾਰ ਸਰਕਾਰ ਵੱਲੋਂ ਕੀਤਾ ਜਾ ਰਿਹਾ, ਉਹਨੂੰ ਕਿਵੇਂ ਵੇਖਦੇ ਹੋ?
ਦੇਖੋ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਆ ਸਰਕਾਰ ਨੇ, ਤੇ ਉਹਦੇ ਵਿੱਚ ਮਤਲਬ ਕਿ ਇਹ ਬਹੁਤ ਵਧੀਆ ਉਪਰਾਲਾ ਸੀ ਸਰਕਾਰ ਦਾ, ਕਿਉਂਕਿ ਨਸ਼ਿਆਂ ਨੇ ਪੰਜਾਬ ਨੂੰ ਬਿਲਕੁਲ ਖੋਖਲਾ ਕਰ ਦਿੱਤਾ। ਪਰ ਜਿਸ ਤਰ੍ਹਾਂ ਜਿੰਨੀ ਤੇਜ਼ੀ ਨਾਲ ਇਹ ਮੁਹਿੰਮ ਚਲਾਈ ਗਈ ਸੀ, ਉਸ ਤਰ੍ਹਾਂ ਇਹਦਾ ਅਸਰ ਨਹੀਂ ਹੋਇਆ ਪਿੰਡਾਂ ਦੇ ਵਿੱਚ, ਕਿਉਂਕਿ ਪਿੰਡਾਂ ਦੇ ਵਿੱਚ ਅੱਜ ਵੀ ਉਸੇ ਤਰ੍ਹਾਂ ਨਸ਼ਾ ਵਿਕ ਰਿਹਾ ਹੈ। ਉਸੇ ਤਰ੍ਹਾਂ ਵਿਕ ਰਿਹਾ ਨਸ਼ਾ। ਉਪਰਾਲਾ ਸਰਕਾਰ ਦਾ ਬਹੁਤ ਵਧੀਆ ਸੀ, ਕਿਉਂਕਿ ਪੰਜਾਬ ਦੀ ਜਵਾਨੀ ਬਚਾਉਣਾ ਸਰਕਾਰ ਦਾ ਕੰਮ ਸੀ। ਇਹਨਾਂ ਨੇ ਉਪਰਾਲਾ ਕੀਤਾ, ਬਹੁਤ ਸਾਰੇ ਥਾਈਂ ਕੁਛ ਨਸ਼ੇ ਨੂੰ ਠੱਲ੍ਹ ਵੀ ਪਈ ਆ, ਪਰ ਨਹੀਂ ਓਨੀ ਨਹੀਂ ਜਿੰਨੀ ਇਹਨਾਂ ਨੇ ਤੇਜ਼ੀ ਨਾਲ ਮੁਹਿੰਮ ਚਲਾਈ ਸੀ, ਓਨੀ ਨਹੀਂ। ਅੱਜ ਪਿੰਡਾਂ ਦੇ ਵਿੱਚ ਉਹੀ ਹਾਲ ਹੈ।
ਜੀ, ਸੋ ਬੀਬੀ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਸਾਨੂੰ
ਧੰਨਵਾਦ ਜੀ, ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ, ਸੇਵਾ ਦਾ ਮੌਕਾ ਦਿੱਤਾ।
ਸੋ ਦੋਸਤੋ, ਇਹ ਸਨ ਸਾਡੇ ਨਾਲ ਇਸਤਰੀ ਅਕਾਲੀ ਦਲ ਦੇ ਉੱਘੇ ਆਗੂ ਬੀਬੀ ਅਮਰਜੀਤ ਕੌਰ ਪੰਜਗਰਾਈਂ। ਉਮੀਦ ਕਰਦਾ ਕਿ ਤੁਹਾਨੂੰ ਇਹਨਾਂ ਦੀ ਗੱਲਬਾਤ ਚੰਗੀ ਲੱਗੀ ਹੋਵੇਗੀ। ਵੀਡੀਓ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਣਾ। ਹੁਣ ਹਰਮੇਲਪ੍ਰੀਤ ਨੂੰ ਇਜਾਜ਼ਤ।